Shiromani Akali Dal ਦੇ ਕਈ ਆਗੂਆਂ ਵੱਲੋਂ ਅੱਜਕੱਲ੍ਹ ਬੀਜੇਪੀ ਦੇ ਨਾਲ ਗੱਠਜੋੜ ਤੋੜਨ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ, ਪਰ ਨਰਿੰਦਰਪਾਲ ਸਿੰਘ ਨੇ ਆਪਣੇ ਵਿਚਾਰ ਸਿੱਖ ਸਿਆਸਤ ਵਿੱਚ ਪ੍ਰਗਟ ਕਰਦਿਆਂ ਲਿਖਿਆ ਹੈ ਅਤੇ ਸ਼ੱਕ ਜਤਾਇਆ ਹੈ ਕਿ ਇਹ ਨੌ ਮਾਸ ਦਾ ਰਿਸ਼ਤੇ ਦੇ ਵਿੱਚ ਤਰੇੜ ਹੈ ਜਾਂ ਫਿਰ ਕੋਈ ਨਵੀਂ ਸਿਆਸੀ ਚਾਲ। ਤਖਤ ਸ੍ਰੀ ਅਫਜ਼ਲ ਨਗਰ ਹਜ਼ੂਰ ਸਾਹਿਬ ਪ੍ਰਬੰਧਕੀ ਬੋਰਡ ਦੇ ਵਿੱਚ ਮਹਾਰਾਸ਼ਟਰ ਸਰਕਾਰ ਦੀ ਸਿੱਧੀ ਦਖਲ ਅੰਦਾਜ਼ੀ ਨੂੰ ਲੈ ਕੇ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਜਨਰਲ ਸਕੱਤਰ ਅਤੇ ਰਜੌਰੀ ਗਾਰਡਨ ਵਿਧਾਨ ਸਭਾ ਸੀਟ ਤੇ ਭਾਜਪਾ ਦੇ ਵੱਲੋਂ ਚੋਣ ਲੜ ਕੇ ਵਿਧਾਇਕ ਬਣੇ ਅਕਾਲੀ ਆਗੂ ਮਨਜਿੰਦਰ ਸਿੰਘ ਸਿਰਸਾ ਅਤੇ ਭਾਜਪਾ ਅਤੇ ਆਰਐਸਐਸ ਨਾਲ ਸੰਬੰਧਿਤ ਰਾਸ਼ਟਰੀ ਸਿੱਖ ਸੰਗਤ ਵਿਚਾਲੇ ਸ਼ੁਰੂ ਹੋਈ ਸ਼ਬਦੀ ਜੰਗ ਕੀ ਅਰਥ ਰੱਖਦੀ ਹੈ? ਕਿ ਇਹ ਵਾਕਿਆ ਹੀ ਬਾਦਲ ਦਲ ਅਤੇ ਭਾਜਪਾ ਗੱਠਜੋੜ ਦਰਮਿਆਨ ਕੋਈ ਮੁੱਦਾ ਆਧਾਰਿਤ ਵਖਰੇਵਾਂ ਹੈ ਕਿ ਜਾਂ ਫਿਰ ਆਗਾਮੀ ਲੋਕ ਸਭਾ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਨੂੰ ਲੈ ਕੇ ਕੋਈ ਨਵੀਂ ਸਿਆਸੀ ਡਰਾਮੇਬਾਜ਼ੀ ਹੈ? ਇਹ ਸਵਾਲ ਬੀਤੇ ਦਿਨ ਤੋਂ ਹੀ ਸਿਆਸੀ ਗਲਿਆਰਿਆਂ ਦੇ ਵਿੱਚ ਬੜੀ ਹੀ ਗੰਭੀਰਤਾ ਦੇ ਨਾਲ ਪੁੱਛਿਆ ਜਾ ਰਿਹਾ ਹੈ ਕਿ ਆਖਰ ਉਹ ਕਿਹੜੇ ਕਾਰਨ ਹਨ ਜੋ ਚਾਲੀ ਸਾਲ ਪੁਰਾਣੇ ਦੱਸੇ ਜਾਂਦੇ ਨੌ ਮਾਸ ਅਤੇ ਪਤੀ ਪਤਨੀ ਵਰਗੇ ਰਿਸ਼ਤੇ ਨੂੰ ਚੂਰ-ਚੂਰ ਕਰ ਰਹੇ ਹਨ। ਜਿੱਥੋਂ ਤੱਕ ਦਿੱਲੀ ਕਮੇਟੀ ਦੇ ਜਨਰਲ ਸਕੱਤਰ ਮਨਜਿੰਦਰ ਸਿੰਘ ਸਿਰਸਾ ਅਤੇ ਭਾਜਪਾ ਦੇ ਸਿੱਧੇ ਰਿਸ਼ਤਿਆਂ ਦਾ ਸਵਾਲ ਹੈ, ਇਹ ਹਰ ਕੋਈ ਜਾਣਦਾ ਹੈ ਕਿ ਸਿਰਸਾ ਭਾਜਪਾ ਟਿਕਟ ਤੇ ਦਿੱਲੀ ਤੋਂ ਵਿਧਾਇਕ ਵੀ ਹਨ। ਉਹਨਾਂ ਦੀ ਪਤਨੀ ਵੀ ਨਗਰ ਨਿਗਮ ਦੀ ਕੌਂਸਲਰ ਰਹੀ ਹੈ। ਇਸੇ ਤਰ੍ਹਾਂ ਬਾਦਲ ਦਲ ਦੀ ਸਰਪ੍ਰਸਤੀ ਵਾਲੀ ਦਿੱਲੀ ਕਮੇਟੀ ਵੱਲ ਨਿਗਾਹ ਮਾਰੀਏ ਤਾਂ ਦਿੱਲੀ ਕਮੇਟੀ ਦੇ ਇੱਕ ਅਹੁਦੇਦਾਰ ਹਰਮੀਤ ਸਿੰਘ ਕਾਲਕਾ ਤੇ ਉਹਨਾਂ ਦੀ ਧਰਮ ਪਤਨੀ ਦਿੱਲੀ ਕਮੇਟੀ ਦੇ ਧਰਮ ਪ੍ਰਚਾਰ ਚੇਅਰਮੈਨ ਪਰਮਜੀਤ ਸਿੰਘ ਰਾਣਾ ਭਾਜਪਾ ਦੇ ਕੌਂਸਲਰ ਅਤੇ ਦੋ ਹੋਰ ਮੈਂਬਰ ਭਾਜਪਾ ਦੀ ਦਿੱਲੀ ਇਕਾਈ ਦੇ ਅਹੁਦੇਦਾਰ ਹੁੰਦਿਆਂ ਵੀ ਦਿੱਲੀ ਕਮੇਟੀ ਦੇ ਮੈਂਬਰ ਹਨ। ਅਤੇ ਜਿੱਥੋਂ ਤੱਕ ਤਖਤ ਸ੍ਰੀ ਹਜ਼ੂਰ ਸਾਹਿਬ ਪ੍ਰਬੰਧਕੀ ਬੋਰਡ ਦੇ ਐਕਟ ਵਿੱਚ ਮਹਾਰਾਸ਼ਟਰ ਸਰਕਾਰ ਦੀ ਭਾਜਪਾ ਸਰਕਾਰ ਦੇ ਵੱਲੋਂ ਤਰਮੀਮ ਕਰਨ ਦਾ ਸਵਾਲ ਹੈ, ਇਹ ਕਾਰਵਾਈ ਤਾਂ ਸਾਲ ਦੋ ਹਜ਼ਾਰ ਪੰਦਰਾਂ ਵਿੱਚ ਹੀ ਸ਼ੁਰੂ ਹੋ ਗਈ ਸੀ। ਤਖਤ ਸਾਹਿਬ ਪ੍ਰਬੰਧਕੀ ਬੋਰਡ ਦੇ ਪ੍ਰਧਾਨ ਤਾਰਾ ਸਿੰਘ ਮਹਾਰਾਸ਼ਟਰ ਤੋਂ ਭਾਜਪਾ ਦੇ ਵਿਧਾਇਕ ਸਨ। ਇਸੇ ਤਰ੍ਹਾਂ ਤਖਤ ਸ੍ਰੀ ਪਟਨਾ ਸਾਹਿਬ ਦੇ ਜਥੇਦਾਰ ਗਿਆਨੀ ਇਕਬਾਲ ਸਿੰਘ ਵੱਲੋਂ ਭਾਜਪਾ ਦੀ ਹੀ ਸਾਥੀ ਜਮਾਤ ਵਿਸ਼ਵ ਹਿੰਦੂ ਪਰਿਸ਼ਦ ਦੇ ਸਮਾਗਮਾਂ ਵਿੱਚ ਸ਼ਮੂਲੀਅਤ ਦੀ ਗੱਲ ਕਿਸੇ ਤੋਂ ਲੁਕੀ ਨਹੀਂ। ਇੱਥੇ ਹੀ ਬਸ ਨਹੀਂ, ਸਿਰਸਾ ਵੱਲੋਂ ਲੜੀ ਗਈ ਵਿਧਾਇਕ ਦੀ ਚੋਣ ਮੌਕੇ ਮੰਚ ਤੋਂ ਹੀ ਇੱਕ ਤੇਜ਼ ਤਰਾਰ ਅਤੇ ਭਾਜਪਾ ਨਾਲ ਸੰਬੰਧਿਤ ਔਰਤ ਵੱਲੋਂ ਬਹੁਗਿਣਤੀ ਹਿੰਦੂਆਂ ਅਤੇ ਦੇਸ਼ ਦੀਆਂ ਘੱਟ ਗਿਣਤੀਆਂ ਲਈ ਵਰਤੇ ਸ਼ਬਦ ਰਾਮਜ਼ਾਦੇ ਜਾਂ ਫਿਰ ਹਰਾਮਜ਼ਾਦੇ ਕੋਈ ਸੱਭਿਅਕ ਸ਼ਬਦ ਨਹੀਂ ਸਨ। ਪਰ ਮਨਜਿੰਦਰ ਸਿੰਘ ਸਿਰਸਾ ਜਾਂ ਉਹਨਾਂ ਦੀ ਅਖੌਤੀ ਪੰਥਕ ਪਾਰਟੀ ਬਾਦਲ ਦਲ ਨੂੰ ਕਦੇ ਵੀ ਦਿੱਲੀ ਕਮੇਟੀ ਜਾਂ ਤਖਤ ਪਟਨਾ ਸਾਹਿਬ ਜਾਂ ਤਖਤ ਹਜ਼ੂਰ ਸਾਹਿਬ ਪ੍ਰਬੰਧਕੀ ਕਮੇਟੀ ਵਿੱਚ ਭਾਜਪਾ ਦੀ ਦਖਲ ਅੰਦਾਜ਼ੀ ਨਜ਼ਰ ਨਹੀਂ ਆਈ। ਸਗੋਂ ਅਹੁਦਿਆਂ ਦਾ ਨਿੱਘ ਮਾਣਦਿਆਂ ਇਹਨਾਂ ਦੀ ਹਾਲਤ ਮੂੰਹ ਖਾਵੇ ਅਤੇ ਅੱਖ ਸ਼ਰਮਾਵੇ ਵਾਲੀ ਹੀ ਰਹੀ। ਪਰ ਨਰਿੰਦਰ modi ਦੀ ਭਾਜਪਾ ਸਰਕਾਰ ਵੱਲੋਂ ਛੱਬੀ ਜਨਵਰੀ ਵਾਲੇ ਦਿਨ ਬਾਦਲਾਂ ਤੋਂ ਬਾਗੀ ਸੀਨੀਅਰ ਅਕਾਲੀ ਅਤੇ ਰਾਜ ਸਭਾ ਮੈਂਬਰ ਸੁਖਦੇਵ ਸਿੰਘ ਢੀਂਡਸਾ ਨੂੰ ਪਦਮ ਭੂਸ਼ਣ ਦੇ ਕੌਮੀ ਖਿਤਾਬ ਨਾਲ ਸਨਮਾਨਣਾ ਬਾਦਲ ਦਲ ਨੂੰ ਜ਼ਰੂਰ ਮਹਿਸੂਸ ਹੋਇਆ। ਬਾਦਲ ਦਲ ਦੇ ਆਗੂ ਅੰਦਰੋਂ ਅੰਦਰੀ ਹੀ ਘੁਸਰ-ਮੁਸਰ ਜ਼ਰੂਰ ਕਰਦੇ ਹਨ ਕਿ ਢੀਂਡਸਾ ਨੂੰ ਖਿਤਾਬ ਦੇਣ ਤੋਂ ਪਹਿਲਾਂ ਪਾਰਟੀ ਦੀ ਰਾਏ ਨਹੀਂ ਮੰਗੀ ਗਈ, ਜਦੋਂ ਕਿ ਅਸਲੀਅਤ ਇਹ ਵੀ ਹੈ ਕਿ ਢੀਂਡਸਾ ਨੇ ਬਾਦਲ ਤੇ ਭਾਰੂ ਪੈ ਰਹੀ ਮੌਜੂਦਾ ਜੀਜਾ ਸਾਲਾ ਲੀਡਰਸ਼ਿਪ ਦੇ ਵਤੀਰੇ ਤੋਂ ਖਫਾ ਹੋ ਕੇ ਪਾਰਟੀ ਅਹੁਦੇ ਤਿਆਗੇ ਹਨ ਅਤੇ ਢੀਂਡਸਾ ਦੇ ਹੀ ਕਦਮਾਂ ਤੇ ਚੱਲਦਿਆਂ ਕੁਝ ਹੋਰ ਸੀਨੀਅਰ ਬਾਦਲ ਦਲ ਦੇ ਆਗੂ ਵੀ ਪਾਰਟੀ ਤੋਂ ਕਿਨਾਰਾ ਕਰ ਗਏ ਹਨ। ਬਾਦਲ ਦਲ ਨੂੰ ਭਾਜਪਾ ਪ੍ਰਤੀ ਦੂਸਰਾ ਰੋਸ ਦਿੱਲੀ ਸਿੱਖ ਕਤਲੇਆਮ ਪੀੜਤਾਂ ਦੇ ਅਦਾਲਤੀ ਕੇਸ ਲੜਨ ਵਾਲੇ ਸੀਨੀਅਰ ਵਕੀਲ ਐਚ ਐਸ ਫੂਲਕਾ ਨੂੰ ਪਦਮ ਸ਼੍ਰੀ ਦਾ ਕੌਮੀ ਖਿਤਾਬ ਦਿੱਤੇ ਜਾਣ ਤੇ ਹੈ, ਕਿਉਂਕਿ ਉਹ ਫੂਲਕਾ ਹੀ ਹਨ ਜਿਨ੍ਹਾਂ ਨੇ ਇਹ ਐਲਾਨ ਕਰਦਿਆਂ ਜ਼ਰੂਰਤ ਵਿਖਾਈ ਹੈ ਕਿ ਉਹ ਬਾਦਲ ਪਰਿਵਾਰ ਤੋਂ ਮੁਕਤ ਸ਼੍ਰੋਮਣੀ ਕਮੇਟੀ ਲਈ ਜੰਗ ਲੜਨਗੇ। ਖੁਦ ਢੀਂਡਸਾ ਨੇ ਵੀ ਬਾਦਲ ਪਿਓ ਪੁੱਤਰ ਮੁਕਤ ਦਲ ਦੀ ਸ਼ਰਤ ਰੱਖ ਦਿੱਤੀ ਹੈ। ਸਿਆਸੀ ਮਾਹਰ ਤਾਂ ਇਹ ਮੰਨ ਕੇ ਚੱਲ ਰਹੇ ਹਨ ਕਿ ਭਾਜਪਾ ਨੇ ਪੰਜਾਬ ਦੀ ਸਿੱਖ ਸਿਆਸਤ ਲਈ ਦੋ ਸਿੱਖ ਚਿਹਰਿਆਂ ਦੀ ਚੋਣ ਕਰ ਲਈ ਹੈ, ਜੋ ਸਿਆਸਤ ਅਤੇ ਧਰਮ ਦੇ ਮਾਮਲਿਆਂ ਤੇ ਅੱਗੇ ਕਦਮ ਵਧਾਉਣਗੇ। ਪਰ ਇਹ ਚਿੰਤਨ ਦਾ ਵਿਸ਼ਾ ਜ਼ਰੂਰ ਹੈ ਕਿ ਆਖਰ ਭਾਜਪਾ ਖਿਲਾਫ ਆਵਾਜ਼ ਉਠਾਉਣ ਲਈ ਮਨਜਿੰਦਰ ਸਿੰਘ ਸਿਰਸਾ ਨੂੰ ਹੀ ਕਿਉਂ ਚੁਣਿਆ ਗਿਆ। ਜਵਾਬ ਇਹ ਵੀ ਸਾਹਮਣੇ ਹੈ ਕਿ ਦਿੱਲੀ ਪ੍ਰਦੇਸ਼ ਦੀ ਕੇਜਰੀਵਾਲ ਸਰਕਾਰ ਨੂੰ ਹਰ ਪਲ ਘੇਰਨ ਲਈ ਜਿੰਨੀ ਸੋਹਣੀ ਡਰਾਮੇਬਾਜ਼ੀ ਮਨਜਿੰਦਰ ਸਿੰਘ ਸਿਰਸਾ ਨੇ ਬੀਤੇ ਸਮੇਂ ਦੌਰਾਨ ਕੀਤੀ ਹੈ, ਉਹ ਕੋਈ ਭਾਜਪਾ ਵਿਧਾਇਕ ਵੀ ਨਹੀਂ ਕਰ ਸਕਿਆ। ਬਾਦਲ ਦਲ ਦੀ ਦਿੱਲੀ ਇਕਾਈ ਦੇ ਪ੍ਰਧਾਨ manjit singhGK ਨੂੰ ਹਾਲੇ ਕੁਝ ਸਮੇਂ ਲਈ ਕੇਂਦਰ ਵਿਚਲੀ ਭਾਜਪਾ ਸਰਕਾਰ ਦੀ ਮਦਦ ਦੀ ਲੋੜ ਹੈ, ਕਿਉਂਕਿ ਉਹ ਗੁਰੂ ਦੀ ਗੋਲਕ ਦੀ ਲੁੱਟ ਖਸੁੱਟ ਦੇ ਦੋਸ਼ ਤਹਿਤ ਦਿੱਲੀ ਪੁਲਿਸ ਦੇ ਰਹਿਮੋ ਕਰਮ ਤੇ ਹੈ, ਜਿਸ ਦੀ ਮਾਲਕ ਕੇਂਦਰ ਦੀ modi ਸਰਕਾਰ ਹੈ। ਸ਼੍ਰੋਮਣੀ ਕਮੇਟੀ ਵੀ ਹਾਲੇ ਆਪਣੀ ਆਗਾਮੀ ਚੋਣਾਂ ਦੀ ਚਾਰਾਜੋਈ ਲਈ ਭਾਜਪਾ ਖਿਲਾਫ ਕੁਝ ਕਹਿਣ ਤੋਂ ਗੁਰੇਜ਼ ਹੀ ਕਰੇਗੀ। ਪਰ ਇਸ ਸਭ ਤੋਂ ਅਹਿਮ ਕਾਰਨ ਇਹ ਹੈ ਕਿ ਭਾਜਪਾ ਨੇ ਬਾਦਲ ਦੇ ਰੂਪ ਦੇ ਵਿੱਚ ਇੱਕ ਸਿੱਖ ਚਿਹਰੇ ਦੇ ਮੁਖੌਟੇ ਰਾਹੀਂ ਅਹਿਮ ਸਿੱਖ ਸਿਧਾਂਤਾਂ, ਪਰੰਪਰਾਵਾਂ ਅਤੇ ਸਿੱਖ ਅਹੁਦਿਆਂ ਦੀ ਮਾਣ ਮਰਿਆਦਾ ਦਾ ਘਾਣ ਕਰਵਾ ਲਿਆ ਹੈ। ਪਿਛਲੇ ਲੰਮੇ ਸਮੇਂ ਤੋਂ ਭਾਜਪਾ ਨੇ ਆਪਣੇ ਅੰਦਰ ਅਤੇ ਬਾਹਰ ਅਜਿਹੇ ਸਿੱਖ ਸਰੂਪ ਵਾਲੇ ਚਿਹਰਿਆਂ ਦੀ ਲੰਬੀ ਕਤਾਰ ਖੜ੍ਹੀ ਕਰ ਲਈ ਹੈ, ਜੋ ਆਉਣ ਵਾਲੇ ਸਮੇਂ ਵਿੱਚ ਭਾਜਪਾ ਦਾ ਸਿੱਖ ਧਾਰਮਿਕ ਅਦਾਰਿਆਂ ਵਿੱਚ ਪੈਰ ਧਰਾਵਾ ਅਤੇ ਪਕੜ ਮਜ਼ਬੂਤ ਕਰਨ ਦੇ ਲਈ ਕਾਫੀ ਹੈ। ਬਾਦਲ ਭਾਜਪਾ ਗੱਠਜੋੜ ਦੇ ਇਸ ਚਾਲੀ ਸਾਲਾ ਰਿਸ਼ਤੇ ਨੂੰ ਬਾਦਲ ਦਲ ਦੇ ਆਗੂ ਹੁਣ ਤੱਕ ਨੌ ਮਾਸ ਅਤੇ ਪਤੀ ਪਤਨੀ ਦਾ ਰਿਸ਼ਤਾ ਦੱਸਦੇ ਰਹੇ ਹਨ। ਉਹ ਇਹ ਸਪਸ਼ਟ ਨਹੀਂ ਕਰ ਸਕੇ ਕਿ ਇਸ ਰਿਸ਼ਤੇ ਦੇ ਵਿੱਚ ਪਤਨੀ ਕੌਣ ਸੀ ਅਤੇ ਪਤੀ ਕੌਣ, ਅਤੇ ਨੌ ਮਾਸ ਦੇ ਰਿਸ਼ਤੇ ਵਿੱਚ ਨੌ ਕੌਣ ਅਤੇ ਮਾਸ ਕੌਣ। ਬਸ ਸਮੇਂ ਦੀ ਨਜ਼ਾਕਤ ਨੂੰ ਵੇਖਦਿਆਂ ਅੱਗੇ ਵਧਦੇ ਰਹੇ। ਬਾਦਲਾਂ ਨੂੰ ਹੁਣ ਸ਼ਾਇਦ ਇਹ ਮਹਿਸੂਸ ਹੋਇਆ ਕਿ ਹਰ ਵਾਰ ਦੇ ਉਲਟ ਇਸ ਵਾਰ ਤਾਂ ਪਤੀ ਨੇ ਨੌ ਦੀ ਬਜਾਏ ਵਧਿਆ ਹੋਇਆ ਮਾਸ ਹੀ ਵੱਢ ਦਿੱਤਾ ਹੈ। ਇਸ ਲਈ ਵਕਤੀ ਹਾਲ ਦੁਹਾਈ ਹੈ ਕਿ ਬਾਦਲ ਕਿਆਂ ਦੀ, ਪਰ ਇਹ ਹੁਣ ਹਾਲੇ ਵੀ ਨਹੀਂ ਸਮਝ ਸਕਣਗੇ ਕਿ ਇਸ ਘਰ ਕੋ ਲਗੀ ਆਗ ਕਰਕੇ ਚਿਰਾਗ ਸੇ।
ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਾ ਹੈ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।